ਆਪਣੀ firing ਹੋਈ ਸੀਗੀ ਵਾਹਿਗੁਰੂ ਸਿੰਘ ਜੀ ਅ, ਦੇ ਦੁਕਾਨ ਤੇ। ਅਰਲੀ ਮਾਰਨਿੰਗ firing ਹੋਈ ਸੀਗੀ ਸਾਢੇ ਪੰਜ ਦੇ ਲਾਗੇ। ਉਹਦੇ ਸੰਬੰਧ ਦੇ ਵਿੱਚ ਇੱਕ ਸੌ ਪਚਵੰਜਾ number F I R city Tarn Taran ਦੇ ਵਿੱਚ ਦਰਜ ਹੋਈ ਸੀਗੀ। ਉਹਦੇ ਵਿੱਚ ਇੱਕ ਸਾਨੂੰ ਅੱਜ ਲੀਡ ਲੱਗੀ ਸੀਗੀ ਬਈ ਜਿਹੜਾ ਇਹ ਬੰ- ਬੰਦਾ ਹੈ ਜੋਧਵੀਰ ਸਿੰਘ, ਇਹਨੇ ਇਹ ਵਾਰਦਾਤ ਨੂੰ ਅੰਜਾਮ ਦਿੱਤਾ ਹੈ। ਤੇ ਜਦੋਂ ਸਾਡੀ police ਪਾਰਟੀ ਇਹਨੂੰ ਫੜਨ ਵਾਸਤੇ ਅ, ਮੁਖਬਰ ਖਾਸ ਦੀ ਇਤਲਾਹ 'ਤੇ ਇੱਥੇ ਆਈ ਸੀਗੀ, ਤੇ ਇਹਨਾਂ ਨੇ ਸਾਨੂੰ ਸਾਹਮਣੇ ਵੇਖ ਕੇ, police ਪਾਰਟੀ ਨੂੰ ਸਾਹਮਣੇ ਵੇਖ ਕੇ police ਵੱਲ ਚਾਰ ਫਾਇਰ ਕੱਢੇ, ਜਿਹੜੇ ਕਿ police ਦੀ ਗੱਡੀ 'ਤੇ ਦੋ ਫਾਇਰ ਲੱਗੀਆਂ ਤੇ ਦੋ ਇਹਨਾਂ ਨੇ ਅ, ਆਸੇ-ਪਾਸੇ ਲੱਗੇ ਹੈ। ਜਵਾਬੀ ਕਾਰਵਾਈ ਦੇ ਪੁਲਿ ਜਵਾਬੀ ਕਾਰਵਾਈ ਦੇ ਵਿੱਚ police ਨੇ firing ਕੀਤੀ ਤੇ ਇੱਕ ਜਿਹੜੀ ਫਾਇਰ ਹੈ, ਇਹ ਜਿਹੜਾ ਜੋਧਵੀਰ ਹੈ ਉਹਦੀ ਲੱਤ 'ਤੇ ਲੱਗੀ ਹੈ ਤੇ ਦੂਜਾ ਫਾਇਰ ਜਿਹੜਾ ਕਿ ਇਹ- ਇਹਨੂੰ ਡਰਾਉਣ ਵਾਸਤੇ ਕੀਤਾ ਸੀਗਾ, ਉਹਦੇ ਵਿੱਚ ਇੰਜਰਡ ਹੋਇਆ ਹੈ ਤੇ ਇਹਨੂੰ ਹਸਪਤਾਲ ਦੇ ਵਿੱਚ ਲੈ ਕੇ ਜਾਇਆ ਗਿਆ ਹੈ।
ਜੀ ਸਰ, ਇਹਨੇ ਕਿੱਥੇ firing ਕੀਤੀ ਸੀ, ਕੁਛ ਮਾਮਲਾ?
ਇਹ ਜਿਹੜਾ ਜੰਡਿਆਲਾ ਚੌਂਕ ਦੇ ਲਾਗੇ ਆਪਣੀ ਡਰੇਨ ਪੈਂਦੀ ਹੈ, ਇੱਥੇ ਇਹਨੇ police ਦੇ ਵੱਲ firing ਕੀਤੀ ਸੀਗੀ। ਦੋ ਜਿਹੜੇ ਫਾਇਰ ਹੈ ਉਹ police ਦੇ ਗੱਡੀ ਦੇ ਵਿੱਚ ਲੱਗੇ ਹੈ ਤੇ ਦੋ ਜਿਹੜੇ ਫਾਇਰ ਹੈ ਉਹ police ਵਾਲੇ ਨੇ ਕੀਤੇ ਸੀਗੇ ਬਾਕੀ ਦੇ।
ਸਰ, ਪਹਿਲਾਂ ਕਿੰਨੇ ਕੁ ਮਾਮਲੇ ਦਰਜ ਹੈ ਇਹਦੇ?
ਤਾਂ ਆਪਾਂ ਤਫਤੀਸ਼ ਕਰਦੇ ਪਏ ਹਾਂ। ਜਿਹੜਾ ਪੰਜ ਨੰਬਰ ਵਾਲਾ firing ਵਾਲਾ ਮਾ- ਅ, ਮਸਲਾ ਹੈ, ਜਿਹੜਾ ਗੁਰਮੁਖ ਸਿੰਘ ਤੇ ਕੀਤਾ ਸੀਗਾ, ਵਾਹਿਗੁਰੂ ਸਿੰਘ ਤੇ ਕੀਤਾ ਸੀਗਾ, ਉਹ ਤਾਂ ਬਿਲਕੁਲ ਕਲੀਅਰ ਹੈ ਜੀ। ਉਹਦੇ ਵਿੱਚ ਇਹ ਮੇਨ shooter ਸੀਗਾ, ਜਿਹੜਾ ਵੀਡੀਓ ਦੇ ਵਿੱਚ ਵੀ ਆਉਂਦਾ ਹੈ।
ਜੀ।
ਇਹਦੇ ਸੰਬੰਧ ਦੇ ਵਿੱਚ ਇੱਕ ਸੌ ਪਚਵੰਜਾ ਨੰਬਰ ਐਫ ਆਈ ਆਰ ਜਿਹੜੀ ਹੈ ਉਹ ਵੀ ਦਰਜ ਹੈ।
ਸਰ, ਇਹਦਾ ਨਾਮ ਕੀ ਹੈ ਮੁਲਜ਼ਮ ਦਾ?
ਅ, ਮੁਜਰਮ ਦਾ ਫਾਇਰ ਹੈ ਜੋਧਵੀਰ ਸਿੰਘ ਉਰਫ ਜੋਧਾ, ਜਿਹੜਾ ਕਿ ਦੀਨ ਅਲਾਦੀਨਪੁਰ ਦਾ ਰਹਿਣ ਵਾਲਾ ਹੈ। ਇਹ ਜਿਹੜਾ ਪੂਰਾ ਗੈਂਗ ਹੈ, ਇੱਕ ਹੈਪੀ ਬਾਬਾ ਕਰਕੇ ਗੈਂਗਸਟਰ ਹੈ ਜਿਹੜਾ ਕਿ ਜੇਲ੍ਹ ਦੇ ਵਿੱਚ ਹੈ, ਉਹਦੇ ਕਹਿਣ ਤੇ ਇਹ ਸਾਰਾ ਦਾ ਸਾਰਾ ਅੰਜਾਮ firing ਦਿੱਤਾ ਗਿਆ ਸੀਗਾ। ਇਹਦੇ ਸੰਬੰਧ ਦੇ ਵਿੱਚ ਆਪਾਂ ਜਿਹੜੀ ਇਹ ਗੈਂਗ ਦੇ ਤਿੰਨ ਮੈਂਬਰ ਪਹਿਲਾਂ ਹੀ ਅਸੀਂ ਅਰੈਸਟ ਕਰ ਕਰ ਚੁੱਕੇ ਹਾਂ। ਇਹ ਅੱਜ ਜਿਹੜਾ ਮੇਨ shooter ਹੈ ਅ, ਅੱਜ ਕਾਬੂ ਆਇਆ ਸੀਗਾ ਤੇ ਬਾਕੀ ਜਿਹੜੇ shooter ਹੈ ਉਹਦੇ ਉਹਨਾਂ ਦੀ ਪਹਿਚਾਣ ਹੋ ਗਈ ਹੈ ਤੇ ਸਾਡੀ police ਪਾਰਟੀ ਉਹਨਾਂ ਦੇ ਮਗਰ ਲੱਗੀ ਹੋਈ ਹੈ।
ਸਰ, ਨੋਟੋਰੀਅਸ ਜਿਹੜੇ ਮੁਲਜ਼ਮ ਹੈਗੇ, ਇਹਨਾਂ ਖਿਲਾਫ police ਵੱਲੋਂ ਸਖਤ ਐਕਸ਼ਨ ਲਿਆ ਜਾ ਰਿਹਾ ਵਾ, ਜਿਵੇਂ ਅੱਤਵਾਦ ਦੇ ਟਾਈਮ ਲਿਆ ਗਿਆ ਜਾਂਦਾ ਸੀ, police ਵੱਲੋਂ ਇਸ ਦੀ ਸ਼ਲਾਘਾ ਕੀਤੀ ਜਾਂਦੀ। ਕੀ ਅਪੀਲ ਕਰੀ ਜਾਂਦੀ ਲੋਕਾਂ ਨੂੰ ਤੁਸੀਂ?
ਅ, ਸਾਡੇ ਵੱਲੋਂ ਅਪੀਲ ਇਹੀ ਹੈ ਕਿ ਵੀ ਜੇ ਕਿਸੇ ਨੂੰ ਕੋਈ ਧਮਕੀ ਭਰੀ ਕਾਲ ਆਉਂਦੀ ਹੈ ਜਾਂ ਕਿਸੇ ਵੱਲੋਂ ਕੋਈ ਪੈਸੇ ਡਿਮਾਂਡ ਕੀਤੀ ਜਾਂਦੀ ਹੈ, police ਨੂੰ ਨਾਲ ਦੀ ਨਾਲ ਦੱਸਿਆ ਜਾਵੇ। ਸਾਡੀ police ਜਿਹੜੀ ਹੈ ਉਹ ਸਸ਼ਕਤ ਹੈ, ਇਹ ਇਸ ਪਾਸੇ ਕੰਮ ਕਰਦੀ ਪਈ ਹੈ ਤੇ ਜੇ ਸਾਨੂੰ ਟਾਈਮ ਨਾਲ ਇਤਲਾਹ ਆਏਗੀ ਤੇ ਜਿਹੜੇ ਗੈਂਗਸਟਰ ਹੈ, ਇਹ ਗੈਂਗਸਟਰ ਵੀ ਇਹਨਾਂ ਨੂੰ ਅ, ਕਹਿਣਾ ਨਹੀਂ ਚਾਹੀਦਾ, ਇਹ ਜਿਹੜੇ ਮਾਮੂਲੀ ਜੇ ਮੁਲਜ਼ਮ ਹੈ, ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇਗੀ, ਜਿਵੇਂ ਅੱਜ ਕੀਤੀ ਗਈ ਹੈ।
ਸਰ, ਮੁਲਜ਼ਮ ਨੂੰ ਇਸ ਲਈ ਕਿੱਥੇ ਐਡਮਿਟ ਕਰਵਾਇਆ ਗਿਆ, ਕੀ ਇਹਦਾ?
ਇਹ ਸਿਵਲ ਹਸਪਤਾਲ ਇਹਨੂੰ ਅ, ਭੇਜਿਆ ਗਿਆ ਹੈ, ਜਿਹੜਾ ਕਿ ਜੇਰੇ ਇਲਾਜ ਹੈ।
ਕੋਈ ਅਸਲਾ ਵੀ ਬਰਾਮਦ ਹੋਇਆ ਇਹਦੇ ਕੋਲ?
ਇਹਦੇ ਕੋਲੋਂ ਇੱਕ ਗਲੋਕ ਬੜਾ ਜਿਹੜਾ ਸੋਫਿਸਟੀਕੇਟਡ ਪਿਸਟਲ ਹੈ ਉਹ ਬਰਾਮਦ ਕੀਤਾ ਗਿਆ ਨੌਂ ਐਮ ਐਮ ਦਾ।
ਕੋਈ ਬਾਈਕ ਵੀ ਸਰ ਇੱਥੇ ਕੋਈ ਹੋਈ ਹੈ?
ਇੱਕ ਮੋਟਰਸਾਈਕਲ ਜਿਹੜੀ ਸਪਲੈਂਡਰ ਉਹ ਬਰ- ਬਰਾਮਦ ਕੀਤੀ ਗਈ ਹੈ।
ਸਰ, ਟੋਟਲ ਕਿੰਨੇ ਜਣੇ ਸੀ ਜਿਹੜੀ?
ਇਹ ਫਿਲਹਾਲ ਅੱਜ ਇੱਕੋ ਬੰਦਾ ਫੜਿਆ ਗਿਆ ਹੈ। ਬਾਕੀ ਸਾਨੂੰ ਬੜੀ ਵਧੀਆ ਲੀਡ ਮਿਲੀ ਹੈ ਤੇ ਸਾਨੂੰ ਉਮੀਦ ਹੈ ਕਿ ਅ, ਸਵੇਰ ਤੱਕ ਅਸੀਂ ਹੋਰ ਇੱਦਾਂ ਦੇ ਗੈਂਗ ਦੇ ਬੰਦੇ ਜਿਹੜੇ ਆ ਫੜ ਲੈਣਗੇ।